ਖੇਤੀ ਨੀਤੀ ਵਾਸਤੇ ਕੀ ਕੀਤਾ ਸਰਕਾਰ ਨੇ? ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜਾ ਆਹ ਕਰ ਰਹੀ ਆ, ਆਪਦੀਆਂ ਗਰੰਟੀਆਂ ਯਾਦ ਕਰੇ, ਜਿਹੜੀਆਂ ਗਰੰਟੀਆਂ ਕਿਸਾਨਾਂ ਨੂੰ ਦਿੱਤੀਆਂ ਨੇ, ਜਾਣੀ ਕੇਰਲਾ ਦੀ ਸਰਕਾਰ ਨੇ ਦਿੱਤੀ ਆ। ਅਸੀਂ ਕਹਿੰਦੇ ਹਾਂ ਤੇਈ ਫਸਟ ਫਸਲਾਂ ਦੇ ਉੱਤੇ ਐਮਐਸਪੀ ਦਾ ਪ੍ਰਬੰਧ ਕਰੇ ਸਰਕਾਰ। ਭਾ- ਪੰਜਾਬ ਦੇ ਵਿੱਚ ਜਾਣੀ ਇਹ ਜੇ ਚਾਹਣ ਜਿਹੜੇ ਕਹਿੰਦੇ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ। ਇਸ ਕਰਕੇ ਸ- ਇਹ ਬਹੁਤ ਨਿਗੂਣਾ ਬਜਟ ਹੈਗਾ।
ਕਿਸਾਨ ਨੂੰ ਬਚਾਉਣ ਵਾਸਤੇ ਕਰਜ਼ਾ ਜਿਹੜਾ ਮਤਲਬ ਇਹ ਮਾਫ ਹੋਣਾ ਚਾਹੀਦਾ, ਕਿਸਾਨ ਦਾ ਕਰਜ਼ਾ ਨੀਤੀ ਬਣਨੀ ਚਾਹੀਦੀ ਜਿਹੜਾ ਮੁੜ ਕੇ ਕਰਜ਼ਾ ਨਾ ਚੜ੍ਹੇ। ਖੇਤੀ ਨੀਤੀ ਬਣਨੀ ਚਾਹੀਦੀ ਹੈ, ਖੇਤੀ ਜਿਹੜਾ ਕਿੱਤਾ ਲਾਹੇਵੰਦ ਹੋਣਾ ਚਾਹੀਦਾ ਹੈਗਾ। ਜਿੰਨਾ ਚਿਰ ਇਹ ਨੀਤੀਆਂ ਨਹੀਂ ਬਣਦੀਆਂ, ਇਹ ਜਿਹੜੇ ਮਤਲਬ ਬਜਟ ਨੇ ਸਰਕਾਰਾਂ ਪੇਸ਼ ਕਰਦੇ ਨੇ ਬੇਤੁਕੇ ਨੇ, ਇਹਨਾਂ ਨਾਲ ਕੋਈ ਲਾਭ ਨਹੀਂ ਹੋਣਾ।
ਪੰਜਾਬ ਸਰਕਾਰ ਵੱਲੋਂ ਅੱਜ ਦੋ ਲੱਖ ਚਾਰ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਲਈ ਸਰਕਾਰ ਕਹਿ ਰਹੀ ਹੈ ਕਿਸਾਨਾਂ ਲਈ ਇੱਕ ਵੱਡਾ ਬਜਟ ਰੱਖਿਆ ਗਿਆ ਤੇਰਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਦਾ। ਸਾਡੇ ਨਾਲ ਕਿਸਾਨ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਉਹ ਇਸ ਬਜਟ ਨੂੰ ਕਿਵੇਂ ਦੇਖਦੇ ਨੇ ਜਾਂ ਕੀ ਉਹਨਾਂ ਦੀਆਂ ਉਮੀਦਾਂ ਸੀ ਪੰਜਾਬ ਸਰਕਾਰ ਦੇ ਇਸ ਬਜਟ ਨੂੰ ਲੈ ਕੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਦਾ ਬਜਟ ਦੇਖਿਆ, ਸੁਣਿਆ, ਜਿਹੜਾ ਚੀਜ਼ਾਂ ਰੱਖੀਆਂ ਗਈਆਂ, ਤੇਰਾਂ ਹਜ਼ਾਰ ਕਰੋੜ ਰੱਖਿਆ ਗਿਆ, ਜਿਹੜੀ ਫ੍ਰੀ ਬਿਜਲੀ ਲਈ ਰੱਖਿਆ ਗਿਆ, ਬਦਲਵੀਆਂ ਫਸਲਾਂ ਬੀਜਣ ਲਈ ਰੱਖਿਆ ਗਿਆ ਹੈਗਾ, ਕਪਾਹ ਦੇ ਉੱਪਰ ਸਬਸਿਡੀ ਦੇ ਤੌਰ ਦੇ ਉੱਪਰ ਸਤਾਸੀ ਹਜ਼ਾਰ ਕਿਸਾਨਾਂ ਲਈ ਤੇਤੀ ਪਰਸੈਂਟ ਜਿਹੜੀ ਸਬਸਿਡੀ ਦੇ ਉੱਪਰ ਬੀਜ ਦੇਣ ਲਈ ਗੱਲ ਰੱਖੀ, ਕਿਵੇਂ ਦੇਖਦੇ ਹੋ?
ਜਿਹੜਾ ਕੱਲ੍ਹ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਹੈ, ਅਸੀਂ ਅੱਜ ਇਹ ਅਸੀਂ ਇਸ ਨੂੰ ਐ ਸਮਝਦੇ ਹਾਂ ਕਿ ਇੱਕ ਇਹ ਨਿਗੂਣੀ ਗੱਲ ਹੈ। ਕਿਉਂ ਨਿਗੂਣੀ ਗੱਲ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਜਦੋਂ ਪਿਛਲੇ ਸੀਜ਼ਨ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਆਈ ਨੂੰ ਛੇ ਮਹੀਨੇ ਹੋ ਗਏ ਸੀ, ਉਦੋਂ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜੇ ਅਸਲ ਦੇ ਵਿੱਚ ਕਿਸਾਨਾਂ ਦੀ ਮੁਕਤੀ ਕਰਨੀ ਹੈ ਤਾਂ ਖੇਤੀ ਨੀਤੀ ਲੈ ਕੇ ਆਓ। ਇਹ ਸਾਰੀਆਂ ਮੰਗਾਂ ਦੀ ਜਿਹੜੀ ਜੜ੍ਹ ਹੈ, ਜਾਂ ਐਂ ਕਹਿ ਲਓ ਵੀ ਸਾਰੀਆਂ ਗੱਲਾਂ ਜਿਹੜੀ ਗੱਲ 'ਚ ਪੈਂਦੀਆਂ ਨੇ, ਉਹ ਅਸਲ ਦੇ ਵਿੱਚ ਖੇਤੀ ਨੀਤੀ ਹੈ। ਚਾਹੇ ਉਹ ਸਬਸਿਡੀ ਦੀ ਗੱਲ ਹੈ, ਚਾਹੇ ਉਹ ਗੰਨੇ ਦੇ ਕਿਸਾਨਾਂ ਨੂੰ ਦੇਣ ਦੀ ਗੱਲ ਹੈ, ਚਾਹੇ ਉਹ ਬੀਜਾਂ ਦੇਣ ਦੀ ਗੱਲ ਹੈ, ਚਾਹੇ ਉਹ ਮਸ਼ੀਨਰੀ 'ਤੇ ਦੇਣ ਦੀ ਗੱਲ ਹੈ। ਅਸਲ ਦੇ ਵਿੱਚ ਗੱਲ ਇਹ ਹੈ ਵੀ ਜਦੋਂ ਤੱਕ ਖੇਤੀ ਦੀ ਪਾਲਿਸੀ ਨਹੀਂ ਬਣਦੀ, ਖੇਤੀ ਦੀ ਨੀਤੀ ਨਹੀਂ ਬਣਦੀ, ਉਦੋਂ ਤੱਕ ਕਿਸਾਨ ਇਸ ਦਲਦਲ ਚੋਂ ਨਹੀਂ ਕੱਢਿਆ ਜਾ ਸਕਦਾ। ਇਸ ਕਰਕੇ ਜਿਹੜਾ ਇਹਨਾਂ ਨੇ ਕੱਲ੍ਹ ਅੱਜ ਬਜਟ ਪੇਸ਼ ਕੀਤਾ ਹੈ, ਇਸ ਬਜਟ ਨੂੰ ਅਸੀਂ ਨਿਗੂਣਾ ਸਮਝਦੇ ਹਾਂ। ਜੇ ਸੱਚੀ ਮੁੱਚੀ ਕਿਸਾਨਾਂ ਦੀ ਮੁਕਤੀ ਕਰਨੀ ਹੈ, ਇਹ ਸਮਝਦੇ ਹੈ ਵੀ ਪੰਜਾਬ ਦੀ ਸਰਕਾਰ ਇਹ ਸਮਝਦੀ ਹੈ ਵੀ ਇੱਥੋਂ ਦੇ ਪੰਜਾਬ ਨੂੰ ਗੁਲਾਬ ਦਾ ਫੁੱਲ ਬਣਾਉਣਾ ਹੈ, ਤਾਂ ਇਹ ਉਹ ਨੀਤੀ ਲਾਗੂ ਕਰੇ। ਇਹ ਉਹ ਨੀਤੀ ਜਿਹੜੀ ਨੀਤੀ ਦਾ ਠੇਕਾ ਦਿੱਤਾ ਅਮਰੀਕਾ ਦੀ ਕੰਪਨੀ ਨੂੰ, ਜਿਹੜੀ ਨੀਤੀ ਵਰਲਡ ਬੈਂਕ ਮੁਤਾਬਕ ਹੋਣੀ ਹੈ, ਅਸੀਂ ਉਸ ਦੀ ਵਿਰੋਧ ਕਰਦੇ ਹਾਂ ਅਤੇ ਅਸੀਂ ਜੋ ਇਹਨਾਂ ਨੂੰ ਡਰਾਫਟ ਦੇ ਕੇ ਆਏ ਹਾਂ ਉਹਦੇ ਮੁਤਾਬਕ ਨੀਤੀ ਹੋਵੇ, ਫਿਰ ਕਿਸਾਨਾਂ ਨੂੰ ਇਹ ਕੀ ਦਿੰਦੇ ਹੈ ਉਸ ਗੱਲ ਨੇ ਸਾਬਤ ਕਰਨਾ। ਜਿਹੜਾ ਕੱਲ੍ਹ ਅੱਜ ਦੇ ਬਜਟ 'ਚ ਕੀਤਾ ਇਹ ਨਿਗੂਣਾ ਹੈ, ਇਹਦੇ ਨਾਲ ਕਿਸਾਨ ਦਾ ਕੋਈ ਭਲਾ ਨਹੀਂ ਹੋਣਾ। ਇਹ ਅਸਲ ਦੇ ਵਿੱਚ ਗੰਨੇ ਦਾ ਉਹੀ ਰੇਟ ਹੈ ਪਿੱਛਾ ਪਿੱਛੇ ਇਹ ਕੁਛ ਹਿੱਸਾ ਦਿੰਦੇ ਹੈ, ਜਾਂ ਨਰਮੇ ਦੇ ਬੀਜ ਦੇ ਉੱਤੇ ਸਬਸਿਡੀ ਉਹ ਪਿਛਲੀ ਹੈ, ਜਾਂ ਸੰਦਾਂ ਦੇ ਉੱਤੇ ਸਬਸਿਡੀ ਦਿੰਦੇ ਹੈ। ਅਸਲ ਦੇ ਵਿੱਚ ਇਹ ਸਬਸਿਡੀ ਉਹ ਜਿਹੜੇ ਵਿਚਾਲੜੇ ਵਿਚੋਲੇ ਹੈ, ਦਲਾਲ ਹੈ, ਉਹੀ ਖਾ ਜਾਂਦੇ ਹੈ, ਕਿਸਾਨਾਂ ਤੱਕ ਇਹਦਾ ਕੁਛ ਨਹੀਂ ਆਉਂਦਾ।
ਤੇਰਾਂ ਕਰੋੜ ਨੂੰ ਕਿਵੇਂ ਦੇਖਦੇ? ਤੇਰਾਂ ਹਜ਼ਾਰ ਕਰੋੜ ਰੱਖਿਆ ਗਿਆ ਅਲੱਗ ਤੋਂ।
ਭਾਵੇਂ ਕਿ ਸਬਸਿਡੀ ਦੇ ਤੌਰ ਦੇ ਉੱਪਰ ਹੋਵੇ, ਭਾਵੇਂ ਫ੍ਰੀ ਬਿਜਲੀ ਦੇ ਲਈ ਅੱਡ ਬਜਟ ਰੱਖਿਆ, ਗੰਨੇ ਵਾਲੇ ਕਿਸਾਨਾਂ ਲਈ ਤਿੰਨ ਸੌ ਨੱਬੇ ਕਰੋੜ ਰੁਪਏ ਅੱਡ ਰੱਖਿਆ ਗਿਆ ਸਰਕਾਰ ਨੇ।
ਦੇਖੋ, ਜਿਹੜਾ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਈਆ ਸਰਕਾਰ ਨੇ ਬਜਟ ਰੱਖਿਆ, ਅਸੀਂ ਕਹਿੰਦੇ ਆ ਬਹੁਤ ਨਿਗੂਣਾ ਬਜਟ ਹੈਗਾ ਇਹ। ਜਿਹੜੀਆਂ ਸਰਕਾਰ ਨੇ ਵੋਟਾਂ ਵੇਲੇ ਵੱਡੇ ਵੱਡੇ ਵਾਅਦੇ ਕੀਤੇ ਨੇ ਕਿ ਅਸੀਂ ਤਾਂ ਕਿਸਾਨਾਂ ਵਾਸਤੇ ਨਵੀਂ ਖੇਤੀ ਨੀਤੀ ਬਣਾਵਾਂਗੇ, ਖੇਤੀ ਨੀਤੀ ਵਾਸਤੇ ਕੀ ਕੀਤਾ ਸਰਕਾਰ ਨੇ? ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜਾ ਆਹ ਕਰ ਰਹੀ ਆ, ਆਪਦੀਆਂ ਗਾਰੰਟੀਆਂ ਯਾਦ ਕਰੇ, ਜਿਹੜੀਆਂ ਗਾਰੰਟੀਆਂ ਕਿਸਾਨਾਂ ਨੂੰ ਦਿੱਤੀਆਂ ਨੇ, ਜਾਣੀ ਕੇਰਲਾ ਦੀ ਸਰਕਾਰ ਨੇ ਦਿੱਤੀ ਆ। ਅਸੀਂ ਕਹਿੰਦੇ ਤੇਈ ਫਸਟ ਫਸਲਾਂ ਦੇ ਉੱਤੇ ਐਮ ਐਸ ਪੀ ਦਾ ਪ੍ਰਬੰਧ ਕਰੇ ਸਰਕਾਰ। ਭਾ ਪੰਜਾਬ ਦੇ ਵਿੱਚ ਜਾਣੀ ਇਹ ਜੇ ਚਾਹਣ ਜਿਹੜੇ ਕਹਿੰਦੇ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇ ਦਿਆਂਗੇ। ਇਸ ਕਰਕੇ ਇਹ ਬਹੁਤ ਨਿਗੂਣਾ ਬਜਟ ਹੈਗਾ। ਅਸੀਂ ਕਹਿੰਦੇ ਆ ਜਿਹੜਾ ਬਿਜਲੀ ਦੇ ਉੱਤੇ ਇਹਨਾਂ ਨੇ ਕਿਹਾ ਵੀ ਅਸੀਂ ਬਿਜਲੀ ਵਾਸਤੇ ਇੰਨਾ ਦੇ ਰਹੇ ਹਾਂ, ਬਹੁਤ ਨਿਗੂਣਾ ਹੈਗਾ। ਇਸ ਕਰਕੇ ਇਹ ਗਾਰੰਟੀਆਂ ਯਾਦ ਕਰਨ ਆਪਦੀਆਂ। ਜਿਹੜਾ ਖਾਰੜਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਦਿੱਤਾ ਵੀ ਸਰਕਾਰ ਉਸ ਖਾਰੜੇ ਤੇ ਵਿਚਾਰੇ, ਇੱਥੇ ਜ਼ਮੀਨਾਂ ਦੀ ਕਾਣੀ ਵੰਡ ਆ ਜਿਹੜੀ, ਉਹਨੂੰ ਖਤਮ ਕਰਨ ਵਾਲੇ ਪਾਸੇ ਵਾ। ਕਹਿੰਦੇ ਨਵੇਂ ਕਾਨੂੰਨ ਬਣਾਵਾਂਗੇ ਜਦੋਂ ਸਾਡੀ ਸਰਕਾਰ ਆ ਗਈ। ਅਸੀਂ ਕਹਿੰਦਾ ਪੁਰਾਣੇ ਲਾਗੂ ਕਰ ਦਿਓ। ਪੁੱਛੋ ਬਾਦਲਾਂ ਕੋਲੇ ਕਿੰਨੀ ਪਈ ਆ, ਪੁੱਛੋ ਕੈਪਟਨਾਂ ਕੋਲੇ ਕਿੰਨੀ ਪਈ ਆ, ਉਹਨੂੰ ਵੰਡੋ। ਇਸ ਕਰਕੇ ਅਸੀਂ ਤਾਂ ਪਹਿਲਾਂ ਵਾਲੇ ਕਾਨੂੰਨਾਂ ਦੀ ਉਹ ਗੱਲ ਕਰਦੇ ਆ, ਤੁਸੀਂ ਉਹਨਾਂ ਨੂੰ ਲਾਗੂ ਕਰ ਦਿਓ। ਇਸ ਕਰਕੇ ਸਰਕਾਰ ਠੋਸ ਖੇਤੀ ਨੀਤੀ ਬਣਾਵੇ ਜਿਹਦੇ ਨਾਲ ਪੂਰੇ ਕਿਸਾਨਾਂ ਦਾ ਭਲਾ ਹੋਣਾ, ਜਿਹਦੇ ਨਾਲ ਮਜ਼ਦੂਰਾਂ ਦਾ ਭਲਾ ਹੋਣਾ। ਇਹਨੂੰ ਅਸੀਂ ਨਿਗੂਣਾ ਕਰਾਰ ਦਿੰਦੇ ਆ ਜਿਹੜਾ ਜੋ ਸਰਕਾਰ ਨੇ ਬਜਟ।
ਤੁਸੀਂ ਵੀ ਸਾਰਾ ਬਜਟ ਸੁਣਿਆਗਾ, ਦੇਖਿਆਗਾ, ਕੀ ਕੁਛ ਰੱਖਿਆ ਗਿਆ?
ਕਿਉਂਕਿ ਜਿਹੜਾ ਬਜਟ ਸਰਕਾਰ ਨੇ, ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈਗਾ, ਇਹ ਬਜਟ ਇੱਕ ਬੇਤੁਕਾ ਬਜਟ ਹੈਗਾ, ਯਾਨੀ ਇਹਦੇ ਨਾਲ ਕਿਸਾਨਾਂ ਦਾ ਕੋਈ ਭਲਾ ਹੋਣ ਵਾਲਾ ਨਹੀਂ ਹੈਗਾ। ਅਸੀਂ ਸਰਕਾਰ ਲਈ ਇਹ ਗੱਲ ਰੱਖਦੇ ਹਾਂ, ਸਰਕਾਰ ਜਦੋਂ ਆਈ ਹੈ ਤੇ ਇੱਕ ਵਾਅਦਾ ਕਰਕੇ ਆਈ ਸੀ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆਏ ਤਾਂ ਕਿਸਾਨ ਪੱਖੀ ਖੇਤੀ ਨੀਤੀ ਲੈ ਕੇ ਆਵਾਂਗੇ। ਹੁਣ ਉਹ ਖੇਤੀ ਨੀਤੀ ਦੇ ਵਿੱਚ ਕੀ ਹੈਗਾ? ਜਿਹੜਾ ਕੁਛ ਉਸ ਟਾਈਮ ਤੇ ਖਰੜਾ ਤਿਆਰ ਹੋਇਆ ਹੈਗਾ ਜਾਂ ਇੱਧਰੋਂ ਜਥੇਬੰਦੀਆਂ ਨੇ ਪੇਸ਼ ਕੀਤਾ, ਸਰਕਾਰ ਉਹਦੇ ਤੇ ਵਿਚਾਰ ਕਰੇ, ਉਹ ਤੇ ਕਿਉਂ ਨਹੀਂ ਆ ਰਹੀ? ਇਸ ਕਰਕੇ ਸਰਕਾਰ ਨੂੰ ਕਹਿੰਦੇ ਆ ਵੀ ਖੇਤੀ ਨੀਤੀ ਲਾਗੂ ਕਰੇ, ਜਿਹੜਾ ਕਿਸਾਨਾਂ ਦਾ ਕਰਜ਼ਾ ਹੈਗਾ, ਕਰਜ਼ਾ ਨੀਤੀ ਲਾਗੂ ਕਰੇ।
ਤੁਹਾਡੇ ਹਿਸਾਬ ਦੇ ਨਾਲ ਤੇਰਾਂ ਹਜ਼ਾਰ ਕਰੋੜ ਖੇਤੀ ਲਈ ਕਾਫੀ ਨਹੀਂ ਹੈਗਾ ਪੰਜਾਬ ਦੇ ਵਿੱਚ? ਜਾਂ ਉਹਨਾਂ ਨੇ ਕਿਹਾ ਕਿ ਕਪਾਹ ਦੇ ਉੱਪਰ ਸਬਸਿਡੀ ਦੇਵਾਂਗੇ, ਤੇਤੀ ਪਰਸੈਂਟ ਦੇਵਾਂਗੇ, ਗੰਨੇ ਲਈ ਅਸੀਂ ਅਲੱਗ ਤੋਂ ਪੈਸਾ ਤਿੰਨ ਸੌ ਨੱਬੇ ਕਰੋੜ ਰੁਪਇਆ ਰੱਖਿਆ।
ਕਿਉਂਕਿ ਗੰਨੇ ਦੇ ਪੇਮੈਂਟਾਂ ਲੋਕ ਅਜੇ ਬਿਲਕਦੇ ਫਿਰਦੇ ਨੇਗੇ। ਜਿਹੜੇ ਸਰਕਾਰ ਗੰਨੇ ਦੀ ਪੇਮੈਂਟ ਵਧਾ ਰਹੀ ਹੈ ਜਾਂ ਮਤਲਬ ਰੇਟ ਦੇ ਰਹੀ ਹੈਗੀ, ਅੱਜ ਗੰਨੇ ਦੀ ਪੇਮੈਂਟ ਵੱਲ ਦੇਖੀਏ ਅਸੀਂ, ਇਹ ਇੱਥੇ ਮਿੱਲਾਂ ਖਤਮ ਹੋ ਰਹੀਆਂ ਨੇਗੀਆਂ। ਕੀ ਕਰਾਂਗੇ ਗੰਨੇ ਨੂੰ? ਗੰਨੇ ਦੀ ਪੇਮੈਂਟ ਅਜੇ ਤੱਕ ਨਹੀਂ ਮਿਲ ਰਹੀ ਕਿਸਾਨਾਂ, ਅਜੇ ਤੱਕ ਰੋ ਰਹੇ ਨੇਗੇ। ਇਸ ਕਰਕੇ ਅਸੀਂ ਉਹੀ ਗੱਲ ਕਰ ਰਹੇ ਹਾਂ ਵੀ ਖੇਤੀ ਨੀਤੀ ਲਾਗੂ ਕਰੇ ਸਰਕਾਰ। ਜਿੰਨਾ ਚਿਰ ਖੇਤੀ ਪਾਲਿਸੀ, ਐਗਰੀਕਲਚਰ ਪਾਲਿਸੀ ਨਹੀਂ ਇੱਥੇ ਆਉਂਦੀ, ਇਹਨਾਂ ਬਜਟ ਨਾਲ ਕੁਝ ਨਹੀਂ ਬਣਨ ਵਾਲਾ ਸਰਕਾਰ।
ਤੁਹਾਡੇ ਹਿਸਾਬ ਨਾਲ ਤੁਹਾਨੂੰ ਬਜਟ ਤੋਂ ਕੀ ਉਮੀਦ ਸੀ, ਕੀ ਕੀ ਵੱਡਾ ਹੋ ਸਕਦਾ ਜਾਂ ਕਿਹੜੀਆਂ ਇੱਕ ਦੋ ਚੀਜ਼ਾਂ ਸੀ ਜਿਹੜੀਆਂ ਕਿਸਾਨਾਂ ਲਈ ਤੁਸੀਂ ਮੰਨਦੇ ਹੋ ਕਿ ਅਗਰ ਇਹ ਹੁੰਦੀਆਂ ਤਾਂ ਠੀਕ ਸੀ?
ਕਿਉਂਕਿ ਅਸੀਂ ਇਹ ਕਹਿੰਦੇ ਵੀ ਜਿਹੜਾ ਬਜਟ ਲੈ ਕੇ ਸਰਕਾਰ ਆਈ ਹੈ, ਪਹਿਲੀ ਗੱਲ ਤਾਂ ਇਹਦੇ ਵਿੱਚ ਕਰਜ਼ੇ ਦਾ ਮੁੱਦਾ ਹੋਣਾ ਚਾਹੀਦਾ ਸੀਗਾ, ਕਿਉਂਕਿ ਅੱਜ ਪੰਜਾਬ ਦਾ ਕਿਸਾਨ ਕਰਜ਼ਗ੍ਰਸਤ ਹੋਇਆ ਪਿਆ ਹੈਗਾ, ਦਿਨੋਂ ਦਿਨ ਖੁਦਕੁਸ਼ੀਆਂ ਵੱਲ ਵੱਧ ਰਿਹਾ ਹੈ, ਆਰਥਿਕ ਦਸ਼ਾ ਡਾਊਨ ਹੁੰਦੀ ਜਾ ਰਹੀ ਹੈ। ਕਿਸਾਨ ਨੂੰ ਬਚਾਉਣ ਵਾਸਤੇ ਕਰਜ਼ਾ ਜਿਹੜਾ ਮਤਲਬ ਇਹ ਮਾਫ ਹੋਣਾ ਚਾਹੀਦਾ ਕਿਸਾਨ ਦਾ। ਕਰਜ਼ਾ ਨੀਤੀ ਬਣਨੀ ਚਾਹੀਦੀ ਜਿਹੜਾ ਮੁੜ ਕੇ ਕਰਜ਼ਾ ਨਾ ਚੜ੍ਹੇ। ਖੇਤੀ ਨੀਤੀ ਬਣਨੀ ਚਾਹੀਦੀ ਹੈ, ਖੇਤੀ ਜਿਹੜਾ ਕਿੱਤਾ ਲਾਹੇਵੰਦ ਹੋਣਾ ਚਾਹੀਦਾ ਹੈਗਾ। ਜਿੰਨਾ ਚਿਰ ਇਹ ਨੀਤੀਆਂ ਨਹੀਂ ਬਣਦੀਆਂ, ਇਹ ਜਿਹੜੇ ਮਤਲਬ ਬਜਟ ਨੇ ਸਰਕਾਰਾਂ ਪੇਸ਼ ਕਰਦੇ ਨੇ ਬੇਤੁਕੇ ਨੇ, ਇਹਨਾਂ ਨਾਲ ਕੋਈ ਲਾਭ ਨਹੀਂ ਹੋਣਾ।
ਤੁਹਾਡੇ ਹਿਸਾਬ ਦੇ ਨਾਲ ਕੀ ਹੋਣਾ ਚਾਹੀਦਾ ਜੇ ਇੱਕ ਪੁਆਇੰਟ ਦੋ ਸੋਚੀਏ ਕਿਸਾਨਾਂ ਲਈ, ਤੁਹਾਨੂੰ ਲੱਗਦਾ ਕਿ ਇਹ ਚੰਗਾ ਹੁੰਦਾ ਜੇ ਸਰਕਾਰ ਇਹ ਕਰਦੀ?
ਅਸਲ ਦੇ ਵਿੱਚ ਪਹਿਲਾਂ ਵੀ ਮੈਂ ਇਹ ਗੱਲ ਬੋਲਿਆ, ਇਹ ਅਸਲ ਦੇ ਵਿੱਚ ਕਿਸਾਨੀ ਦਾ ਜੇ ਭਲਾ ਕਰਨਾ, ਕਿਸਾਨੀ ਜੇ ਕਰਜ਼ੇ ਤੋਂ ਦਲਦਲ ਚੋਂ ਕੱਢਣੀ ਹੈ, ਕਿਸਾਨੀ ਜੇ ਖੁਦਕੁਸ਼ੀਆਂ ਤੋਂ ਉਹਨੂੰ ਬਾਹਰ ਲੈ ਕੇ ਆਉਣਾ ਹੈ, ਇਹਦਾ ਇੱਕ ਇੱਕ ਹੱਲ ਹੈ ਕਿ ਖੇਤੀ ਨੀਤੀ ਲਾਗੂ ਕਰੇ। ਖੇਤੀ ਲਈ ਨੀਤੀ 'ਚ ਅਸੀਂ ਸਾਰੀਆਂ ਗੱਲਾਂ ਲੈ ਕੇ ਆਏ ਹਾਂ, ਚਾਹੇ ਉਹ ਜ਼ਮੀਨੀ ਥੁੜ ਹੈ, ਚਾਹੇ ਉਹ ਕਰਜ਼ੇ ਦੀ ਗੱਲ ਹੈ, ਚਾਹੇ ਉਹ ਪਾਣੀ ਖੇਤਾਂ ਦੇ ਕਿਸਾਨਾਂ ਤੱਕ ਪਹੁੰਚਾਉਣ ਦੀ ਗੱਲ ਹੈ, ਚਾਹੇ ਉਹ ਬੀਜਾਂ 'ਤੇ ਸਬਸਿਡੀ ਦੇਣ ਦੀ ਗੱਲ ਹੈ, ਚਾਹੇ ਪਰਾਲੀ ਦੇ ਸਾਂਭ ਸੰਭਾਲ ਦੀ ਗੱਲ ਹੈ। ਉਹ ਅੱਠ ਨੁਕਤੀ ਪ੍ਰੋਗਰਾਮ ਹੈ ਜਿਹੜਾ ਅਸੀਂ ਖੇਤੀ ਨੀਤੀ 'ਚ ਦੇ ਕੇ ਆਏ ਹਾਂ, ਉਹਦੇ ਨਾਲ ਹੀ ਅਸਲ ਦੇ ਵਿੱਚ ਭਲਾ ਹੋਣਾ ਹੈ। ਅਗਲੀ ਗੱਲ ਜਿਹੜੀ ਬਾਰ-ਬਾਰ ਇਹ ਆਉਂਦਾ ਵੀ ਕਿਸਾਨਾਂ ਦੇ ਨੂੰ ਇੰਨਾ ਕਰੋੜ ਦਿੱਤਾ, ਇਹ ਕਿਸਾਨਾਂ ਨੂੰ ਨਹੀਂ ਦਿੱਤਾ। ਇਹ ਪਿੱਛੇ ਵੀ ਕਹਿੰਦੇ ਰਹੇ ਹੈ ਵੀ ਕਿਸਾਨਾਂ ਦੇ ਖਾਤੇ 'ਚ ਅਸੀਂ ਇੰਨੇ ਪੈਸੇ ਬਜਟ 'ਚ ਪਾਤੇ। ਅਸਲ ਦੇ ਵਿੱਚ ਉਹ ਖਾਦ ਕੰਪਨੀਆਂ ਨੂੰ, ਗੰਨਾ ਮਿਲਾਂ ਨੂੰ ਜਾਂ ਇੱਥੇ ਜਿਹੜੇ ਸੰਦ ਤਿਆਰ ਕਰਦੇ ਹੈ, ਉਹਨਾਂ ਸਾਰਿਆਂ ਨੂੰ ਇਹ ਜਿਹੜੀ ਸਬਸਿਡੀ ਹੈ ਉਹਨਾਂ ਵਾਸਤੇ ਦਿੱਤੀ ਜਾਂਦੀ ਹੈ, ਉਹਨਾਂ ਵਾਸਤੇ ਤਿਆਰ ਕੀਤੀ ਜਾਂਦੀ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਇਹ ਅਸਲ ਦੇ ਵਿੱਚ ਜਿਹੜੇ ਇੱਥੋਂ ਦੀ ਸਰਮਾਏਦਾਰੀ ਹੈ ਉਹਨੂੰ ਮੁਨਾਫਾ ਪਹੁੰਚਾਉਣ ਦੀ ਜਿਹੜੀ ਨੀਤੀ ਹੈ, ਪਾਲਿਸੀ ਹੈ, ਕਿਸਾਨ ਦਾ ਇਹਦੇ ਨਾਲ ਕੁਛ ਭਲਾ ਨਹੀਂ ਹੋਣਾ।
ਸਾਫ਼ ਤੌਰ ਤੇ ਭਾਵੇਂ ਕਿ ਸਰਕਾਰ ਕਿਸਾਨਾਂ ਦੇ ਲਈ ਇੱਕ ਵੱਡਾ ਬਜਟ ਲੈ ਕੇ ਆਈ ਹੈ ਤੇਰਾਂ ਹਜ਼ਾਰ ਕਰੋੜ ਤੋਂ, ਪਰ ਕਿਸਾਨ ਉਸ ਨੂੰ ਨਿਗੂਣਾ ਜਿਹੜਾ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ ਅਗਰ ਕੁਛ ਲੈ ਕੇ ਆਉਣਾ ਸੀ ਤਾਂ ਕਿਸਾਨਾਂ ਦਾ ਜਿਹੜਾ ਕਰਜ਼ ਸੀ ਜਿਹੜਾ ਉਹ ਮਾਫ ਕਰਨਾ ਸੀ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਭੁੱਲਰ, punjab tak, ਸੰਗਰੂਰ।